ਮੈਂ ਤੁਹਾਡਾ ਕੋਈ ਠੇਕਾ ਥੋੜੀ ਲਿਆ।
ਰੁਕ ਜਾ, ਤੈਨੂੰ ਮੈਂ ਦੱਸਦੀ ਆ। ਬਲਜਿੰਦਰ, ਬਲਜਿੰਦਰ ਪੁੱਤ, ਬਾਹਰ ਆਈ।
ਹਾਂਜੀ ਮੰਮੀ ਜੀ।
ਆ ਵੇਖ ਲੈ, ਤੇਰੀ ਰੋਟੀ ਕੀ ਕਹਿਣ ਡਈ ਆ ਕਿ ਮੇਰੇ ਲਈ ਰੋਟੀ ਨਹੀਂ ਬਣਾਉਣੀ। ਨਾਲੇ ਆਂਦੀ ਮੈਂ ਤੁਹਾਡਾ ਕੋਈ ਠੇਕਾ ਨਹੀਂ ਲਿਆ ਰੋਟੀ ਬਣਾਉਣ ਦਾ।
ਮੰਮੀ ਜੀ, ਠੀਕ ਹੀ ਤਾਂ ਕਹਿਣ ਡਈ ਵਾ ਇਹ।
ਪੁੱਤ, ਤੂੰ ਆ ਕੀ ਕਹਿਣ ਡਿਆ ਵਾ?
ਮੰਮੀ ਜੀ, ਰਮਨ ਨੇ ਮੇਰੇ ਨਾਲ ਵਿਆਹ ਕੀਤਾ ਵਾ, ਉਹ ਮੇਰੇ ਕੰਮ ਤੇ ਮੇਰੀ ਜ਼ਿੰਮੇਵਾਰੀ ਲਊਗੀ, ਤੁਹਾਡੇ ਕੰਮ ਕਿਉਂ ਕਰੂਗੀ? ਰਮਨ ਮੇਰੇ ਕੰਮ ਬਹੁਤ ਵਧੀਆ ਤੇ ਟਾਈਮ ਨਾਲ ਕਰਦੀ ਆ, ਮੈਨੂੰ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ। ਇਸ ਕਰਕੇ ਮੈਂ ਰਮਨ ਨੂੰ ਤੁਹਾਡੇ ਕੰਮ ਵੱਲੋਂ ਕੁਝ ਨਹੀਂ ਕਹਿ ਸਕਦਾ। ਤੁਸੀਂ ਦੋਵੇਂ ਨੌ ਸੱਸ ਆਪਸ ਚ ਵੇਖੋ ਹੁਣ ਕੀ ਕਰਨਾ।
ਪੁੱਤ, ਤੈਨੂੰ ਇਸ ਕਰਕੇ ਜੰਮਿਆ ਸੀ, ਤੈਨੂੰ ਪੜਾਇਆ ਲਿਖਾਇਆ, ਤੇਰਾ ਵਿਆਹ ਕੀਤਾ ਕਿ ਸਾਰੇ ਘਰ ਦੇ ਕੰਮ ਮੈਨੂੰ ਹੀ ਕਰਨੇ ਪੈਣ?
ਅੱਛਾ ਮੰਮੀ ਜੀ, ਤੁਸੀਂ ਮੈਨੂੰ ਇਸ ਕਰਕੇ ਜੰਮਿਆ ਸੀ, ਪੜਾਇਆ ਲਿਖਾਇਆ, ਮੇਰਾ ਵਿਆਹ ਕੀਤਾ ਕਿ ਮੇਰੇ ਵਿਆਹ ਤੋਂ ਬਾਅਦ ਤੁਸੀਂ ਸਾਰਾ ਕੰਮ ਮੇਰੀ ਵੋਟੀ ਤੋਂ ਕਰਾਓਗੇ?
ਹਾਂ, ਸਾਰੇ ਇਸੇ ਲਈ ਕਰਦੇ ਆ।
ਅੱਛਾ, ਤੇ ਸਭ ਇਸੇ ਲਈ ਕਰਦੇ ਆ। ਫਿਰ ਤੁਸੀਂ ਆਪਣੀ ਕੁੜੀ ਨੂੰ ਆਹ ਸਲਾਹ ਕਿਉਂ ਦੇਣ ਦੇ ਕਿ ਤੂੰ ਆਪਣਾ ਆਪਣਾ ਕੰਮ ਕਰਿਆ ਕਰ ਨਾਲੇ?